ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਮਹਾਰਾਜ, ਜੋ ਸ੍ਰਿਸ਼ਟੀਕਰਤਾ ਨੇ ਔਰ ਸ਼ਿਲਪ ਦੇ ਦਾਤੇ ਨੇ, ਕਾਰੀਗਰੀ ਦੇ ਦਾਤੇ ਨੇ, ਅੱਜ ਉਹਨਾਂ ਦਾ ਜਨਮ ਦਿਹਾੜਾ ਮਨਾਉਂਦੇ ਹੋਏ, ਪ੍ਰਕਾਸ਼ ਪੁਰਬ ਮਨਾਉਂਦੇ ਹੋਏ ਲੁਧਿਆਣੇ ਵਿਖੇ ਰਾਜ ਪੱਧਰੀ ਇਹ ਸਮਾਗਮ ਹੈ ਜਿਹੜਾ ਹਰ ਸਾਲ ਦੀ ਤਰ੍ਹਾਂ ਕੀਤਾ ਜਾ ਰਿਹਾ। ਭਗਵਾਨ ਦੇ ਚਰਨਾਂ 'ਚ, ਭਗਵਾਨ ਵਿਸ਼ਵਕਰਮਾ ਜੀ ਦੇ ਚਰਨਾਂ 'ਚ ਅੱਜ ਆਸ਼ੀਰਵਾਦ ਲੈਣ ਲਈ ਉਰੇ ਪਹੁੰਚੇ ਹਾਂ ਕਿ ਭਗਵਾਨ ਵਿਸ਼ਵਕਰਮਾ ਜੀ ਨੂੰ ਨਾ ਸਿਰਫ ਇਕੱਲੇ ਪੰਜਾਬ 'ਚ ਬਲਕਿ ਬਾਕੀ ਭਾਰਤ ਦੇ ਸੂਬਿਆਂ ਦੇ ਵਿੱਚ ਵੀ ਤੇ ਜਿੱਥੇ ਇੱਥੇ ਦੇਸ਼ਾਂ ਵਿਦੇਸ਼ਾਂ 'ਚ ਵੀ ਜਿੱਥੇ ਸ਼ਿਲਪਕਾਰ ਬੈਠੇ ਨੇ, ਚਾਹੇ ਉਹ ਲੋਹੇ ਦੇ ਕਾਰੀਗਰ ਹੋਣ, ਚਾਹੇ ਲੱਕੜ ਦੇ ਕਾਰੀਗਰ ਹੋਣ, ਚਾਹੇ ਸੋਨੇ ਦੇ ਕਾਰੀਗਰ ਹੋਣ, ਚਾਹੇ ਰਾਜ ਮਿਸਤਰੀ ਹੋਣ, ਚਾਹੇ ਹੱਥੀਂ ਜਿਹੜਾ ਮਰਜ਼ੀ ਕੰਮ ਕਰਨ ਵਾਲੇ ਜਿਹੜੇ ਹੱਥੀਂ ਕਿਰਤ ਕਮਾਈਆਂ ਕਰਦੇ ਨੇ, ਉਹਨਾਂ ਨੂੰ ਉਹ ਬਾਬਾ ਵਿਸ਼ਵਕਰਮਾ ਜੀ ਨੂੰ ਦਿਲੋਂ ਮੰਨਦੇ ਆ, ਉਹ ਆਪਾਂ ਉਹਨਾਂ ਨੂੰ ਆਪਣਾ ਦੇਵਤਾ ਮੰਨਦੇ ਨੇ। ਜੇ ਲੁਧਿਆਣੇ ਦੇ ਵਿੱਚ ਤੁਸੀਂ ਨਿਗਾਹ ਮਾਰੋਗੇ, ਉਰੇ ਦੇ ਵਰਕ ਕਲਚਰ ਤੇ ਨਿਗਾਹ ਮਾਰੋਗੇ, ਬੰਦਿਆਂ ਨੇ ਉੱਤੇ ਰਿਹਾਇਸ਼ਾਂ ਰੱਖੀਆਂ ਹੋਈਆਂ, ਥੱਲੇ ਆਪਣੇ ਕਾਰੋਬਾਰ ਕੀਤੇ ਹੋਏ ਨੇ। ਔਰ ਹਰ ਘਰ ਦੇ ਵਿੱਚ, ਹਰ ਜਿਹੜੀ ਜਿਸ ਏਰੀਏ 'ਚ ਆਪਾਂ ਖੜੇ ਹਾਂ, ਜੇ ਦੇਖੋਗੇ ਕਿਸੇ ਨੇ ਖਰਾਦ ਲਾ ਰੱਖੀ ਹੈ, ਕਿਸੇ ਨੇ ਸ਼ੇਪਰ ਲਾ ਰੱਖੀ ਹੈ, ਰੰਦਾ ਲਾ ਰੱਖਿਆ, ਬਰਮਾ ਲਾ ਰੱਖਿਆ, ਕਿਸੇ ਨੇ CNC ਮਸ਼ੀਨਾਂ ਲਾ ਰੱਖੀਆਂ, ਕੋਈ ਕਟਿੰਗ ਵਾਲੀਆਂ ਮਸ਼ੀਨਾਂ ਲਾਈ ਬੈਠਾ, ਕੋਈ ਆਰੀਆਂ ਲਾਈ ਬੈਠਾ। ਔਰ ਵੱਡੀ ਗੱਲ, ਆਹ ਸਾਰੀ ਰੋਡ, ਗਿੱਲ ਰੋਡ ਸਾਡੀ, ਇਹ ਤੁਸੀਂ ਦੇਖ ਸਕਦੇ ਹੋ, ਇਹ ਲੋਹੇ ਦੀ ਸਭ ਤੋਂ ਵੱਡੀ ਮੰਡੀ ਹੈ। ਉਰੇ ਕਿੰਨੇ ਰੋਜ਼ ਵਪਾਰ ਹੁੰਦੇ ਨੇ ਔਰ ਇਹ ਸਾਰੀ ਕਿਰਪਾ ਕਿਹਦੀ ਹੈ? ਇਹ ਬਾਬਾ ਵਿਸ਼ਵਕਰਮਾ ਜੀ ਦੀ ਕਿਰਪਾ।
ਇਸ ਵਿਸ਼ਵਕਰਮਾ ਦਿਵਸ ਦੇ ਉੱਤੇ ਅਸੀਂ ਅੱਜ ਇੱਕ ਸਰਵਿਸ ਲਾਂਚ ਕੀਤੀ ਹੈ, ਜਿਹੜੀ ਫ੍ਰੀ ਸਰਵਿਸ ਹੈ ਸਾਰਿਆਂ ਲਈ, ਜਿਹਦੇ ਵਿੱਚ ਜਿੱਦਾਂ ਕਿ ਆਪਾਂ ਇਲੈਕਟ੍ਰੀਕਲ ਦੇ ਵਿੱਚ ਕਹਿੰਦੇ ਆ ਕਿ ਇੰਨੇ ਵਾਟ ਲੱਗਣਾ, ਇੰਨਾ ਲੱਗਣਾ, ਲੇਕਿਨ ਐਕਚੁਅਲੀ ਇਹ ਡਰਾਇੰਗ ਬਕਾਇਦਾ ਕਰਕੇ ਮੈਜਰਮੈਂਟ ਕੀਤਾ ਜਾਂਦਾ ਹੈ, ਕਿੰਨੇ ਲੂਮੀਨਸ ਹੈ, ਕਿਹੜੇ ਐਂਗਲ ਦੇ ਉੱਤੇ, ਕਿੰਨੇ ਫੁੱਟ ਦੇ ਉੱਤੇ, ਕਿੰਨੀ ਦੂਰੀ ਦੇ ਉੱਤੇ ਲਾਈਟਾਂ ਲੱਗਦੀਆਂ ਆ। ਅਸੀਂ ਇਸ ਦੇ ਉੱਤੇ ਪੂਰੀ ਸਰਵਿਸ ਫ੍ਰੀ ਕੀਤੀ ਹੈ, ਜਿੱਥੇ 81960 81960, 81960 81960 ਨੰਬਰ ਹੈ। ਇਹ WhatsApp number ਹੈ, ਫ੍ਰੀ ਨੰਬਰ ਹੈ। ਜਿਹੜਾ ਵੀ ਤੁਸੀਂ ਡਰਾਇੰਗ ਭੇਜੋਗੇ ਕਿ ਇਹਦੇ ਉੱਤੇ ਕਿੰਨੀ ਲਾਈਟਿੰਗ, ਕਿਹੜੇ ਐਂਗਲ ਦੇ ਉੱਤੇ, ਕਿੰਨੀ ਹਾਈਟ ਦੇ ਉੱਤੇ ਲੱਗਣੀ ਚਾਹੀਦੀ, ਸਾਡੇ ਵੱਲੋਂ ਅੱਜ ਵਿਸ਼ਵਕਰਮਾ ਦਿਵਸ ਦੇ ਉੱਤੇ ਇਸ ਸਰਵਿਸ ਨੂੰ ਲਾਂਚ ਕੀਤਾ ਜਾਂਦਾ ਹੈ।
ਬੋਲ ਬਾਬਾ ਵਿਸ਼ਵਕਰਮਾ ਮਹਾਰਾਜ ਕੀ ਜੈ। ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਮਹਾਰਾਜ, ਜੋ ਸ੍ਰਿਸ਼ਟੀਕਰਤਾ ਨੇ ਔਰ ਸ਼ਿਲਪ ਦੇ ਦਾਤੇ ਨੇ, ਕਾਰੀਗਰੀ ਦੇ ਦਾਤੇ ਨੇ, ਅੱਜ ਉਹਨਾਂ ਦਾ ਜਨਮ ਦਿਹਾੜਾ ਮਨਾਉਂਦੇ ਹੋਏ, ਪ੍ਰਕਾਸ਼ ਪੁਰਬ ਮਨਾਉਂਦੇ ਹੋਏ ਲੁਧਿਆਣੇ ਵਿਖੇ ਰਾਜ ਪੱਧਰੀ ਇਹ ਸਮਾਗਮ ਹੈ ਜਿਹੜਾ ਹਰ ਸਾਲ ਦੀ ਤਰ੍ਹਾਂ ਕੀਤਾ ਜਾ ਰਿਹਾ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ, ਹਰ ਸਾਲ ਇਸ ਜਗ੍ਹਾ ਦੇ ਉੱਤੇ ਅਸੀਂ ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਮਨਾਉਣ ਲਈ ਉਰੇ ਹਾਜ਼ਰੀ ਲਗਵਾਉਂਦੇ ਹਾਂ। ਇਸ ਵਾਰ ਵੀ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਮੇਰੀ ਡਿਊਟੀ ਲਗਾਈ, ਮੇਰੀ ਸੇਵਾ ਲਗਾਈ ਕਿ ਤੁਸੀਂ ਉੱਥੇ ਪਹੁੰਚਣਾ ਹੈ। ਸੋ ਮੈਂ ਅੱਜ ਉਰੇ ਨਮਸਕਾਰ ਕਰਕੇ ਭਗਵਾਨ ਦੇ ਚਰਨਾਂ 'ਚ, ਭਗਵਾਨ ਵਿਸ਼ਵਕਰਮਾ ਜੀ ਦੇ ਚਰਨਾਂ 'ਚ ਅੱਜ ਆਸ਼ੀਰਵਾਦ ਲੈਣ ਲਈ ਉਰੇ ਪਹੁੰਚੇ ਹਾਂ। ਔਰ ਮੈਂ ਇੱਕ ਉਰੋਂ ਜ਼ਰੂਰ ਕਹਿਣਾ ਚਾਹੂੰਗਾ ਕਿ ਭਗਵਾਨ ਵਿਸ਼ਵਕਰਮਾ ਜੀ ਨੂੰ ਨਾ ਸਿਰਫ ਇਕੱਲੇ ਪੰਜਾਬ 'ਚ ਬਲਕਿ ਬਾਕੀ ਭਾਰਤ ਦੇ ਸੂਬਿਆਂ ਦੇ ਵਿੱਚ ਵੀ ਤੇ ਜਿੱਥੇ ਇੱਥੇ ਦੇਸ਼ਾਂ ਵਿਦੇਸ਼ਾਂ 'ਚ ਵੀ ਜਿੱਥੇ ਸ਼ਿਲਪਕਾਰ ਬੈਠੇ ਨੇ, ਚਾਹੇ ਉਹ ਲੋਹੇ ਦੇ ਕਾਰੀਗਰ ਹੋਣ, ਚਾਹੇ ਲੱਕੜ ਦੇ ਕਾਰੀਗਰ ਹੋਣ, ਚਾਹੇ ਸੋਨੇ ਦੇ ਕਾਰੀਗਰ ਹੋਣ, ਚਾਹੇ ਰਾਜ ਮਿਸਤਰੀ ਹੋਣ, ਚਾਹੇ ਹੱਥੀਂ ਜਿਹੜਾ ਮਰਜ਼ੀ ਕੰਮ ਕਰਨ ਵਾਲੇ ਜਿਹੜੇ ਹੱਥੀਂ ਕਿਰਤ ਕਮਾਈਆਂ ਕਰਦੇ ਨੇ, ਉਹਨਾਂ ਨੂੰ ਉਹ ਬਾਬਾ ਵਿਸ਼ਵਕਰਮਾ ਜੀ ਨੂੰ ਦਿਲੋਂ ਮੰਨਦੇ ਆ, ਉਹ ਆਪਾਂ ਉਹਨਾਂ ਨੂੰ ਆਪਣਾ ਦੇਵਤਾ ਮੰਨਦੇ ਨੇ। ਤੁਸੀਂ ਅੱਜ ਲੁਧਿਆਣਾ ਸਭ ਤੋਂ ਬੜਾ ਸਨਅਤੀ ਖੇਤਰ ਹੈ ਪੰਜਾਬ ਦਾ। ਜੇ ਲੁਧਿਆਣੇ ਦੇ ਵਿੱਚ ਤੁਸੀਂ ਨਿਗਾਹ ਮਾਰੋਗੇ, ਉਰੇ ਦੇ ਵਰਕ ਕਲਚਰ ਤੇ ਨਿਗਾਹ ਮਾਰੋਗੇ, ਬੰਦਿਆਂ ਨੇ ਉੱਤੇ ਰਿਹਾਇਸ਼ਾਂ ਰੱਖੀਆਂ ਹੋਈਆਂ, ਥੱਲੇ ਆਪਣੇ ਕਾਰੋਬਾਰ ਕੀਤੇ ਹੋਏ ਨੇ। ਔਰ ਹਰ ਘਰ ਦੇ ਵਿੱਚ, ਹਰ ਜਿਹੜੀ ਜਿਸ ਏਰੀਏ 'ਚ ਆਪਾਂ ਖੜੇ ਹਾਂ, ਜੇ ਦੇਖੋਗੇ ਕਿਸੇ ਨੇ ਖਰਾਦ ਲਾ ਰੱਖੀ ਹੈ, ਕਿਸੇ ਨੇ ਸ਼ੇਪਰ ਲਾ ਰੱਖੀ ਹੈ, ਰੰਦਾ ਲਾ ਰੱਖਿਆ, ਬਰਮਾ ਲਾ ਰੱਖਿਆ, ਕਿਸੇ ਨੇ CNC ਮਸ਼ੀਨਾਂ ਲਾ ਰੱਖੀਆਂ, ਕੋਈ ਕਟਿੰਗ ਵਾਲੀਆਂ ਮਸ਼ੀਨਾਂ ਲਾਈ ਬੈਠਾ, ਕੋਈ ਆਰੀਆਂ ਲਾਈ ਬੈਠਾ, ਕੋਈ ਲੱਕੜ ਦਾ ਕਾਰੋਬਾਰ ਕਰਦਾ ਉਰੇ। ਔਰ ਵੱਡੀ ਗੱਲ ਆਹ ਸਾਰੀ ਰੋਡ, ਗਿੱਲ ਰੋਡ ਸਾਡੀ, ਇਹ ਤੁਸੀਂ ਦੇਖ ਸਕਦੇ ਹੋ, ਇਹ ਲੋਹੇ ਦੀ ਸਭ ਤੋਂ ਵੱਡੀ ਮੰਡੀ ਹੈ। ਉਰੇ ਕਿੰਨੇ ਰੋਜ਼ ਵਪਾਰ ਹੁੰਦੇ ਨੇ ਔਰ ਇਹ ਸਾਰੀ ਕਿਰਪਾ ਕਿਹਦੀ ਹੈ? ਇਹ ਬਾਬਾ ਵਿਸ਼ਵਕਰਮਾ ਜੀ ਦੀ ਕਿਰਪਾ। ਸੋ ਬਾਬਾ ਵਿਸ਼ਵਕਰਮਾ ਜੀ ਨੂੰ ਸਿਰ ਝੁਕਾਉਂਦੇ ਹੋਏ, ਨਮਸਕਾਰ ਕਰਦੇ ਹੋਏ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਇਸੇ ਤਰੀਕੇ ਨਾਲ ਆਪਣੇ ਪੰਜਾਬ ਦੇ ਉੱਤੇ, ਭਾਰਤ ਦੇ ਉੱਤੇ, ਦੇਸ਼ਾਂ ਵਿਦੇਸ਼ਾਂ 'ਚ ਵਸਦੇ ਜਿੰਨੇ ਸਾਡੇ ਬਾਬਾ ਵਿਸ਼ਵਕਰਮਾ ਨੂੰ ਮੰਨਣ ਵਾਲੇ ਸਾਡੇ ਭਗਤ ਨੇ, ਉਹਨਾਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਬਣਾ ਕੇ ਰੱਖਣ ਔਰ ਐਦਾਂ ਹੀ ਸਾਨੂੰ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਨ ਦੀ ਜ਼ਿੰਦਗੀ ਦੇ ਵਿੱਚ ਬਲ, ਬੁੱਧੀ ਤੇ ਉੱਦਮ ਬਖਸ਼ਣ।
ਮੰਤਰੀ ਸਾਹਿਬ,
ਸਰ, ਮਨਜਿੰਦਰ ਸਿਰਸਾ ਨੇ ਆਰੋਪ ਲਾਇਆ ਕਿ ਜਿਹੜੀ ਪਰਾਲੀ ਸੜ ਰਹੀ ਹੈ, ਪੋਲੂਸ਼ਨ, ਉਹ ਪੰਜਾਬ ਸਰਕਾਰ ਜਾਂ ਆਮ ਆਦਮੀ ਪਾਰਟੀ ਕਰਾ ਰਹੀ ਹੈ। ਆ ਕੇ ਪਰਾਲੀ ਤੇ ਪਹਿਲਾਂ ਤਾਂ ਵਿਰੋਧ ਕਰਦੇ ਸੀਗੇ, ਹੁਣ ਨਾਲ ਬਣੇ ਹੋਏ ਆ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਜਦੋਂ ਦਿੱਲੀ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਉਦੋਂ ਵੀ ਦੋਸ਼ ਲਾਈ ਜਾਂਦੇ ਸੀ, ਹੁਣ ਤਾਂ ਦਿੱਲੀ ਦੇ ਅੰਦਰ ਭਾਜਪਾ ਦੀ ਸਰਕਾਰ ਹੈ। 1091, ਲਗਭਗ 2000 ਦੇ ਕਰੀਬ ਉੱਥੇ ਇਸ ਸਮੇਂ AQI ਹੋਇਆ ਪਿਆ, ਗੈਸ ਦਾ ਬੁਰੀ ਤਰ੍ਹਾਂ ਨਾਲ ਚੈਂਬਰ ਬਣੀ ਹੋਈ ਹੈ ਦਿੱਲੀ, ਤੇ ਪੰਜਾਬ ਪੈਂਦਾ ਦੋ ਸਟੇਟਾਂ ਟੱਪ ਕੇ। ਮੈਨੂੰ ਇਹ ਨਹੀਂ ਸਮਝ ਆਉਂਦਾ, ਮਨਜਿੰਦਰ ਸਿੰਘ ਸਿਰਸਾ ਜੀ ਨੇ ਜਿਹੜੀ ਸਿਰ ਤੇ ਪਗੜੀ ਬੰਨੀ ਹੋਈ ਹੈ ਉਹ ਪੰਜਾਬ ਦੀ ਦਿੱਤੀ ਹੋਈ ਪਗੜੀ ਹੈ। ਉਹਨਾਂ ਨੂੰ ਪੰਜਾਬ ਦੇ ਹੱਕ 'ਚ ਖੜਨਾ ਚਾਹੀਦਾ, ਨਾ ਕਿ ਪੰਜਾਬ ਨੂੰ ਬਦਨਾਮ ਕਰਨਾ ਚਾਹੀਦਾ। ਸੋ ਮਨਜਿੰਦਰ ਸਿੰਘ ਸਿਰਸਾ ਜੀ ਨੂੰ ਇਹ ਗੱਲ ਕਹਿਣ ਤੋਂ ਪਹਿਲਾਂ ਚਾਰ ਵਾਰ ਸੰਕੋਚ ਵਸ ਹੋ ਕੇ ਸੋਚਣਾ ਚਾਹੀਦਾ ਸੀ। ਇਹ ਜਿਹੜਾ ਉੱਥੇ ਇਸ ਸਮੇਂ ਦਿੱਲੀ ਦੇ ਅੰਦਰ ਗੈਸ ਚੈਂਬਰ ਬਣਿਆ ਹੈ, ਇਹਦੇ ਸ਼ਰੇਆਮ ਜ਼ਿੰਮੇਵਾਰ ਮਨਜਿੰਦਰ ਸਿੰਘ ਸਿਰਸਾ ਜੀ ਨੇ ਔਰ ਇਹਨਾਂ ਦੀ ਭਾਜਪਾ ਦੀ ਜਿਹੜੀ ਸਰਕਾਰ ਹੈ ਉਹ ਹੈ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਨਮੋਹਨ ਸਿੰਘ ਚੱਗਾ ਕਿਸਰ ਸੁਚਗਰ ਤੋਂ। ਅੱਜ ਇੱਥੇ ਵਿਸ਼ਵਕਰਮਾ ਦਿਵਸ ਵਿਸ਼ਵਕਰਮਾ ਚੌਂਕ ਦੇ ਵਿੱਚ ਵਿਸ਼ਵਕਰਮਾ ਭਵਨ 'ਚ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇੱਥੇ 73ਵਾਂ ਵਿਸ਼ਵਕਰਮਾ ਦਿਵਸ ਮਨਾਇਆ ਜਾ ਰਿਹਾ। ਸਾਰੇ ਸਾਲ 'ਚ ਅੱਜ ਜੋ ਵਿਸ਼ਵਕਰਮਾ ਦਿਵਸ ਦੇ ਉੱਤੇ ਜਿੰਨੇ ਵੀ ਦੁਨੀਆ ਦੇ ਵਿੱਚ ਜਿੰਨੇ ਵੀ ਕਿਰਤਕਾਰ ਹੈ, ਸਾਰੇ ਇਸ ਦਿਵਸ ਨੂੰ ਬਹੁਤ ਹੀ ਧੂਮਧਾਮ ਨਾਲ ਮਨਾਉਂਦੇ ਹੈ। ਅੱਜ ਜਿੰਨੇ ਵੀ ਔਜ਼ਾਰ ਹੈ, ਉਹਨਾਂ ਦੀ ਪੂਜਾ ਕੀਤੀ ਜਾਂਦੀ ਹੈ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਇੱਥੇ ਵੀ ਅਸੀਂ ਅੱਜ ਆਏ ਹਾਂ, ਬਾਬਾ ਵਿਸ਼ਵਕਰਮਾ ਦਿਵਸ ਜੀ ਦਾ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ। ਇਸ ਵਿਸ਼ਵਕਰਮਾ ਦਿਵਸ ਦੇ ਉੱਤੇ ਅਸੀਂ ਅੱਜ ਇੱਕ ਸਰਵਿਸ ਲਾਂਚ ਕੀਤੀ ਹੈ, ਜਿਹੜੀ ਫ੍ਰੀ ਸਰਵਿਸ ਹੈ ਸਾਰਿਆਂ ਲਈ, ਜਿਹਦੇ ਵਿੱਚ ਜਿੱਦਾਂ ਕਿ ਆਪਾਂ ਇਲੈਕਟ੍ਰੀਕਲ ਦੇ ਵਿੱਚ ਕਹਿੰਦੇ ਆ ਕਿ ਇੰਨੇ ਵਾਟ ਲੱਗਣਾ, ਇੰਨਾ ਲੱਗਣਾ, ਲੇਕਿਨ ਐਕਚੁਅਲੀ ਇਹ ਡਰਾਇੰਗ ਬਕਾਇਦਾ ਕਰਕੇ ਮੈਜਰਮੈਂਟ ਕੀਤਾ ਜਾਂਦਾ ਹੈ, ਕਿੰਨੇ ਲੂਮੀਨਸ ਹੈ, ਕਿਹੜੇ ਐਂਗਲ ਦੇ ਉੱਤੇ, ਕਿੰਨੇ ਫੁੱਟ ਦੇ ਉੱਤੇ, ਕਿੰਨੀ ਦੂਰੀ ਦੇ ਉੱਤੇ ਲਾਈਟਾਂ ਲੱਗਦੀਆਂ ਆ। ਅਸੀਂ ਇਸ ਦੇ ਉੱਤੇ ਪੂਰੀ ਸਰਵਿਸ ਫ੍ਰੀ ਕੀਤੀ ਹੈ, ਜਿੱਥੇ 81960 81960, 81960 81960 ਨੰਬਰ ਹੈ। ਇਹ WhatsApp number ਹੈ, ਫ੍ਰੀ ਨੰਬਰ ਹੈ। ਜਿਹੜਾ ਵੀ ਤੁਸੀਂ ਡਰਾਇੰਗ ਭੇਜੋਗੇ ਕਿ ਇਹਦੇ ਉੱਤੇ ਕਿੰਨੀ ਲਾਈਟਿੰਗ, ਕਿਹੜੇ ਐਂਗਲ ਦੇ ਉੱਤੇ, ਕਿੰਨੀ ਹਾਈਟ ਦੇ ਉੱਤੇ ਲੱਗਣੀ ਚਾਹੀਦੀ, ਸਾਡੇ ਵੱਲੋਂ ਅੱਜ ਵਿਸ਼ਵਕਰਮਾ ਦਿਵਸ ਦੇ ਉੱਤੇ ਇਸ ਸਰਵਿਸ ਨੂੰ ਲਾਂਚ ਕੀਤਾ ਜਾਂਦਾ ਹੈ।
जी सर, आज जो विश्वकर्मा डे पे मंदिर में आए हैं, क्या कहना चाहेंगे?
ਬਹੁਤ ਬਹੁਤ ਵਧਾਈ ਦਿੰਦਾ ਪੂਰੇ ਭਾਰਤ ਵਾਸੀਆਂ ਨੂੰ ਬਾਬਾ ਵਿਸ਼ਵਕਰਮਾ ਜੀ ਦੇ ਪ੍ਰਕਾਸ਼ ਦਿਹਾੜੇ ਦੀ। ਔਰ ਬਾਬਾ ਵਿਸ਼ਵਕਰਮਾ ਜੀ ਦੇ ਨਾਂ ਤੇ ਇਹ ਜਿਹੜਾ ਮੰਦਿਰ ਵਿਸ਼ਵਕਰਮਾ ਚੌਂਕ ਦੇ ਵਿੱਚ ਹੈ ਤੇ ਉੱਥੇ ਅੱਜ ਦਰਸ਼ਨ ਕਰਨ ਦਾ ਮੌਕਾ ਮਿਲਿਆ ਤੇ ਸਾਰੀ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਵਧੀਆ ਪਿਆਰ ਨਾਲ ਅੱਜ ਉਪਰਾਲਾ ਕਰਕੇ ਬਾਬਾ ਵਿਸ਼ਵਕਰਮਾ ਜੀ ਦਿਨ ਮਨਾ ਰਹੇ ਨੇ। ਤੇ ਬਾਬਾ ਵਿਸ਼ਵਕਰਮਾ ਜੀ ਦੇ ਜੀ ਉਨਕੇ ਦੋਹਣ ਸਦਕਾ ਹੀ ਅੱਜ ਜਿਹੜੇ ਤੁਹਾਡੇ ਕੋਲ ਕੈਮਰੇ ਫੜੇ ਨੇ, ਮੋਬਾਈਲ ਫੜੇ ਨੇ, ਇਹ ਵੀ ਉਹਨਾਂ ਦੀ ਦੇਣ ਆ। ਔਰ ਕਿਰਤ ਦੇ ਦੇਵਤਾ ਨੇ ਬਾਬਾ ਵਿਸ਼ਵਕਰਮਾ ਜੀ, ਔਰ ਜਿਨ੍ਹਾਂ ਨੇ ਸਾਨੂੰ ਕਿਰਤ ਕਰਨੀ ਸਿਖਾਈ ਹੈ ਤੇ ਔਜ਼ਾਰ ਬਣਾ ਕੇ ਦਿੱਤੇ ਤੇ ਜਿਹਦੇ ਨਾਲ ਅਸੀਂ ਕੰਮ ਕਰਕੇ ਆਪਣਾ ਜੀਵਨ ਬਸਰ ਕਰਦੇ ਹਾਂ, ਆਪਣੇ ਦੇਸ਼ ਦੀ ਤਰੱਕੀ ਯੋਗਦਾਨ ਪਾਉਂਦੇ ਹਾਂ। ਅੱਜ ਸੱਤ ਅਜੂਬੇ ਬਣੇ ਨੇ ਤੇ ਜਿਹੜੇ ਉਹਨਾਂ ਦੇ ਵਿੱਚ ਔਜ਼ਾਰ ਲੱਗੇ ਨੇ, ਉਹਨਾਂ ਦੇ ਬਲਕਿ ਬਣਾਏ ਹੋਏ ਨੇ। ਅੱਜ ਸ਼੍ਰੀ ਲੰਕਾ ਜਿਹੜੀ ਬਣੀ ਹੈ, ਜਿੱਥੇ ਉੱਥੇ ਔਜ਼ਾਰ ਲੱਗੇ ਨੇ, ਉਹਨਾਂ ਦੇ ਬਣਾਏ ਹੋਏ ਨੇ। ਤੇ ਅੱਜ ਅਸੀਂ ਸਾਰੇ ਹੀ ਉਹਨਾਂ ਦੀ ਮਿਲ ਕੇ ਦੇਣ ਸਦਕਾ ਅੱਜ ਅਸੀਂ ਆਪਣਾ ਕਹਿ ਸਕਦੇ ਹਾਂ ਪਾਲਣ ਪੋਸ਼ਣ ਕਰਦੇ ਹਾਂ। ਅੱਜ ਵੱਡੇ ਵੱਡੇ ਪੁਲ ਬਣ ਰਹੇ ਨੇ, ਵੱਡੇ ਵੱਡੀਆਂ ਬਿਲਡਿੰਗਾਂ ਬਣ ਰਹੀਆਂ ਨੇ ਤੇ ਜਿਹੜੇ ਉਹਨਾਂ 'ਚ ਔਜ਼ਾਰ ਵਰਤੇ ਜਾਂਦੇ ਨੇ, ਬਾਬਾ ਵਿਸ਼ਵਕਰਮਾ ਜੀ ਦੇਣ ਨੇ। ਤੇ ਔਰ ਸਾਡਾ ਸਭ ਮੁੱਢਲਾ ਫਰਜ਼ ਬਣਦਾ ਵਾ, ਕਿਉਂਕਿ ਬਾਬਾ ਨਾਨਕ ਦੇਵ ਜੀ ਨੇ ਵੀ ਕਿਹਾ ਸੀਗਾ, ਨਾਮ ਜਪੋ, ਕਿਰਤ ਛਕੋ, ਕਿਰਤ ਕਰੋ, ਵੰਡ ਛਕੋ। ਜਿਹੜੀ ਕਿਰਤ ਤਾਂ ਹੀ ਕਰ ਸਕਦੇ ਜੇ ਸਾਡੇ ਕੋਲ ਔਜ਼ਾਰ ਹੋਣਗੇ। ਔਜ਼ਾਰ ਬਾਬਾ ਵਿਸ਼ਵਕਰਮਾ ਜੀ ਦੇ ਪਹਿਲਾਂ ਹੀ ਸਾਨੂੰ ਦੇਣ ਦਿੱਤੀ ਹੋਈ ਆ। ਤੇ ਆਓ ਇਕੱਠੇ ਹੋ ਕੇ ਬਾਬਾ ਵਿਸ਼ਵਕਰਮਾ ਨੂੰ ਯਾਦ ਕਰਦੇ ਹੋਏ ਉਹਨਾਂ ਦਾ ਆਸ਼ੀਰਵਾਦ ਲਈਏ, ਉਹਨਾਂ ਨੂੰ ਯਾਦ ਰੱਖੀਏ ਤੇ ਔਰ ਕਿਰਤ ਕਰੀਏ, ਵੰਡ ਛਕੀਏ, ਨਾਮ ਜਪੀਏ।
सर, लुधियाना इंडस्ट्री का हब भी माना गया है और विश्वकर्मा जी का जैसे आपने बताया कि वो ज़्यादा इसी चीज़ को जो रिलीज करते हैं, किस तरह की जो है लोगों को इस तरह की सहूलत वगैरह दी जाएगी, क्योंकि इंडस्ट्रियल एरिया आपके एरिया में बहुत ज़्यादा है?
ਬਿਲਕੁਲ, ਲੁਧਿਆਣਾ ਜਿਹੜਾ ਹੈਗਾ ਆਪਾਂ ਸਾਰੇ ਜਾਣਦੇ ਹਾਂ, ਬਲਕਿ ਪੰਜਾਬ ਦਾ ਦਿਲ ਹੈ ਤੇ ਇੱਥੇ ਸਭ ਤੋਂ ਵੱਧ ਇੰਡਸਟਰੀ ਹੈ।
ਤੇ ਉਹ ਇੰਡਸਟਰੀ ਦੇ ਜਿਹੜਾ ਅੱਜ ਮਸ਼ੀਨਰੀ ਚੱਲ ਰਹੀ ਆ, ਜਿਹੜੇ ਔਜ਼ਾਰ ਵਰਤੇ ਜਾਂਦੇ ਨੇ, ਉਹ ਬਾਬਾ ਵਿਸ਼ਵਕਰਮਾ ਜੀ ਦੇਣ ਆ। ਤੇ ਔਰ ਸਾਰੇ ਅੱਜ ਇੰਡਸਟਰੀ ਵਾਲੇ ਇਕੱਠੇ ਹੋ ਕੇ ਸਾਰਾ ਹਰ ਕਿਰਤੀ ਬੰਦਾ ਅੱਜ ਬਾਬਾ ਵਿਸ਼ਵਕਰਮਾ ਜੀ ਦਾ ਦਿਨ ਮਨਾ ਰਿਹਾ ਵਾ। ਆਪਣੇ ਜਿਹੜੇ ਔਜ਼ਾਰ ਬਾਬਾ ਜੀ ਵਿਸ਼ਵਕਰਮਾ ਜੀ ਦਿੱਤੇ ਨੇ, ਉਹਨੂੰ ਧੋ ਕੇ ਸਾਫ਼ ਕਰਕੇ ਉਹਦੀ ਪੂਜਾ ਕੀਤੀ ਜਾਂਦੀ ਆ ਤੇ ਔਰ ਸਾਡਾ ਫਰਜ਼ ਵੀ ਬਣਦਾ ਵਾ ਤੇ ਬਾਬਾ ਵਿਸ਼ਵਕਰਮਾ ਜੀ ਜਿਹੜੇ ਮਹਾਨ ਪੁਰਸ਼ਾਂ ਨੇ, ਮਹਾਂਪੁਰਸ਼ਾਂ ਨੇ ਸਾਨੂੰ ਦੇਣ ਦਿੱਤੀ ਹੈ ਤੇ ਉਹਦਾ ਮਤਲਬ ਕਿ ਯਾਦ ਰੱਖਣਾ ਤੇ ਉਹਨਾਂ ਦਾ ਆਸ਼ੀਰਵਾਦ ਲੈਣਾ ਸਾਡਾ ਮੁੱਢਲਾ ਫਰਜ਼ ਹੈ। ਬਹੁਤ ਬਹੁਤ ਵਧਾਈ ਤੇ ਬਹੁਤ ਬਹੁਤ ਧੰਨਵਾਦ।
Thank you.
ਦੁਨੀਆ ਦੇ ਵਿੱਚ ਅੱਜ ਵਿਸ਼ਵਕਰਮਾ ਡੇ ਦਾ ਤਿਉਹਾਰ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਅੱਜ ਕਲਾ ਸ਼ਿਲਪ ਦੇ ਨਿਰਮਾਤਾ ਭਗਵਾਨ ਵਿਸ਼ਵਕਰਮਾ ਜੀ ਮਹਾਰਾਜ ਦਾ, ਉਹਨਾਂ ਦਾ ਪ੍ਰਕਾਸ਼ ਪੁਰਬ ਹੈ। ਜਿਹੜੇ ਕਾਮੇ ਹੱਥੀਂ ਕੰਮ ਕਰਨ ਵਾਲੇ ਅੱਜ ਦੇ ਦਿਨ ਨੂੰ ਬਹੁਤ ਵੱਡੇ ਪੱਧਰ ਤੇ ਅੱਜ ਉਹ ਆਪਣੇ ਜਿਹੜੇ ਔਜ਼ਾਰ ਹੈ, ਜਿਨ੍ਹਾਂ ਨਾਲ ਉਹ ਕੰਮ ਕਰਦੇ ਆ, ਉਹਨਾਂ ਦੀ ਪੂਜਾ ਕਰਦੇ, ਕਿਉਂਕਿ ਇਹ ਸਾਰੇ ਜਿਹੜੇ ਔਜ਼ਾਰ ਹੈ, ਟੂਲ ਹੈ, ਇਹ ਭਗਵਾਨ ਵਿਸ਼ਵਕਰਮਾ ਜੀ ਮਹਾਰਾਜ ਦੀ ਦੇਣ ਹੈ। ਜਿਹੜੀ ਸ੍ਰਿਸ਼ਟੀ ਸਾਜੀ ਹੈ ਨਾ ਜਦੋਂ, ਉਸ ਤੋਂ ਬਾਅਦ ਜਿਹੜੇ ਧੰਦੇ ਕੰਮ ਧੰਦੇ ਲਾਇਆ, ਉਹ ਭਗਵਾਨ ਵਿਸ਼ਵਕਰਮਾ ਨੇ ਲਾਇਆ। ਤੁਸੀਂ ਅੱਜ ਦੇਖੋ, ਅੱਜ ਦੇ ਯੁੱਗ ਦੇ ਵਿੱਚ ਹਜ਼ਾਰਾਂ ਟਨ ਲੋਹਾ ਅਸਮਾਨ ਦੇ ਵਿੱਚ ਉੱਡ ਰਿਹਾ ਤੇ ਲੱਖਾਂ ਟਨ ਲੋਹਾ ਰੇਲ ਪਟੜੀਆਂ ਤੇ ਦੌੜ ਰਿਹਾ। ਇਹ ਸਾਰੀ ਜਿਹੜੀ ਟੈਕਨੀਕ ਹੈ, ਇਹ ਭਗਵਾਨ ਵਿਸ਼ਵਕਰਮਾ ਜੀ ਮਹਾਰਾਜ ਦੀ ਹੈ। ਤੇ ਸਾਨੂੰ ਮਾਣ ਹੈ ਲੁਧਿਆਣੇ ਨੂੰ ਖਾਸ ਕਰਕੇ ਕਿ ਜਿੱਥੇ ਅੱਜ ਆਪਾਂ ਇਹ ਦਿਨ ਮਨਾ ਰਹੇ ਹਾਂ, ਇਹ ਹਿਸਟੋਰੀਕਲ ਇਤਿਹਾਸਕ ਮੰਦਿਰ ਹੈ ਪੰਜਾਬ ਦਾ। ਉਹ ਲੁਧਿਆਣਾ ਜਿਹੜਾ ਵਿਸ਼ਵਕਰਮਾ ਵੰਸ਼ੀਆਂ ਦੀ ਰਾਜਧਾਨੀ ਵੀ ਹੈ, ਕਿਉਂਕਿ ਇੱਥੇ ਦਾ ਜਿਹੜਾ ਉਦਯੋਗ ਹੈ, ਜਿਹਨੇ ਸਾਰੀ ਦੁਨੀਆ ਦੇ ਵਿੱਚ ਨਾਮ ਰੌਸ਼ਨ ਕੀਤਾ, ਇਹਦੇ ਪਿੱਛੇ ਭਗਵਾਨ ਵਿਸ਼ਵਕਰਮਾ ਜੀ ਮਹਾਰਾਜ ਦਾ ਬਹੁਤ ਵੱਡਾ ਯੋਗਦਾਨ ਹੈ। ਅੱਜ ਦੇਖੋ ਨਾ, ਸੂਈ ਤੋਂ ਲੈ ਕੇ ਜਹਾਜ਼ ਤੱਕ ਦੇ ਜਿਹੜੇ ਪੁਰਜੇ ਹੈ, ਉਹ ਲੁਧਿਆਣੇ ਬਣਦੇ ਹੈ। ਜਿਹੜੀਆਂ ਉਹ ਟੈਂਕ ਚੱਲਦੇ ਆ, ਤੋਪਾਂ ਚੱਲਦੀਆਂ ਨੇ ਬਾਰਡਰਾਂ ਤੇ, ਉਹਨਾਂ ਦੇ ਜਿਹੜੇ ਬੰਬ ਦੇ ਖੋਲ ਹੈ, ਉਹ ਵੀ ਸਾਡੇ ਲੁਧਿਆਣੇ ਦੇ ਵਿੱਚ ਬਣਦੇ ਆ। ਤੇ ਇਹ ਸਾਰੀ ਭਗਵਾਨ ਵਿਸ਼ਵਕਰਮਾ ਜੀ ਮਹਾਰਾਜ ਦੀ ਜਿਹੜੀ ਹੈ ਉਹ ਦੇਣ ਹੈ। ਸੋ ਅੱਜ ਰਾਜ ਪੱਧਰੀ ਸਮਾਗਮ ਇਸ ਇਤਿਹਾਸਕ ਵਿਸ਼ਵਕਰਮਾ ਮੰਦਿਰ ਦੇ ਵਿੱਚ ਮਨਾਇਆ ਜਾ ਰਿਹਾ। ਸੋ ਮੈਂ ਆਪਣੇ ਵੱਲੋਂ ਸਾਰੇ ਦੁਨੀਆ ਦੇ ਵਿੱਚ ਜਿਹੜੇ ਵਿਸ਼ਵਕਰਮਾ ਵਾਸੀ ਵਸਦੇ ਹੈ, ਉਹਨਾਂ ਨੂੰ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਮੁਬਾਰਕਬਾਦ ਪੇਸ਼ ਕਰਦਾ ਔਰ ਭਗਵਾਨ ਵਿਸ਼ਵਕਰਮਾ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਇਹੀ ਹੈ ਕਿ ਉਹ ਆਪਣਾ ਜਿਹੜਾ ਮਿਹਰ ਭਰਿਆ ਹੱਥ ਹੈ, ਉਹ ਸਾਡੇ ਸਮਾਜ ਦੇ ਸਿਰ ਤੇ ਹਮੇਸ਼ਾ ਬਣਾਈ ਰੱਖਣ।